ਦਲਜੀਤ ਵੀਰ ਆਉਂਦਾ ਵਾ ਤੇ ਉਹ ਵੀ ਹੌਸਲਾ ਹੀ ਦਿੰਦਾ ਵਾ। ਜਿਹੜਾ ਕੰਮ ਕਹਿਣਾ ਵਾਂਦਾ ਹੋ ਜਾਊਗਾ ਹੋ ਜਾਊਗਾ ਬਸ।
ਮੈਂ ਨਾ ਤਾਈ ਜੀ ਨਾਲ ਰੋਟੀ ਬਣਾਉਣ ਵੱਲੋਂ ਵੀ ਗੱਲ ਕੀਤੀ ਸੀ।
ਹਾਂਜੀ ਦੱਸੋ।
ਉਦੋਂ ਤੁਹਾਡੇ ਨਾਲ ਕੀਤੀ ਸੀ ਗੱਲ ਮੈਂ ਪੈਸਿਆਂ ਦੀ, ਤੇ ਕਿੱਦਾਂ ਹੋਇਆ ਜੇ ਹੱਲ ਕੋਈ?
ਲਵਲੀ ਪੈਸਿਆਂ ਦਾ ਹੱਲ ਤੇ ਗਿਆ ਵਾ ਹੋ, ਪਰ ਇਹ ਆ ਵੀ ਪੈਲੀ ਤੇ ਚੁੱਕਣੇ ਪੈਣੇ ਆ।
ਹਾਂਜੀ।
ਚਲੋ ਪੈਸੇ ਭਾਵੇਂ ਉਹ ਲੈ ਹੀ ਲੈਣਗੇ, ਇੱਕ ਗੱਲ ਹੋਰ ਵਾ, ਡਰ ਜਿਹਾ ਮੈਨੂੰ ਇਹ ਲੱਗਣ ਡਿਆ ਵਾ ਕਿਤੇ ਉਹਨਾਂ ਨੂੰ ਪਤਾ ਨਾ ਲੱਗ ਜੇ ਵੀ ਇਹਨਾਂ ਨੇ ਆਪਣੇ ਕੋਲੋਂ ਦਿੱਤੇ ਆ।
ਵੀਰ ਜੀ ਕਿੱਥੇ ਲੱਗੇ ਜੇ ਇੰਨੇ ਘੱਟੇ ਦੇ ਵਿੱਚ?
ਉਹ ਆ ਇੱਟਾਂ ਦੇ ਇੱਕ ਬੰਨੇ ਲਾਤੀਆਂ ਸੀ ਤੇ ਮੈਂ ਚੱਲ ਆ ਵੀ ਪੱਧਰਾ ਕਰ ਦਿੰਨਾ ਵਾ, ਕੋਈ ਆ ਹੀ ਜਾਂਦਾ ਵਾ ਘਰ।
ਕੋਈ ਨਹੀਂ, ਹੁਣ ਜਿੰਨੇ ਆਉਣਾ ਆ ਉਹਨੂੰ ਪਤਾ ਤੇ ਹੈਗਾ ਵਾ ਵੀ ਖਲਾਰਾ ਪਿਆ ਵਾ, ਤੇ ਕੀ ਕਰ ਲੈਣਾ ਵਾ ਫਿਰ ਹੁਣ।
ਉਹ ਚਲੋ ਕੋਈ ਗੱਲ ਨਹੀਂ, ਆਪੇ ਚੁੱਕਿਆ ਜਾਊਗਾ।
ਹੈਂ ਵੀਰ ਜੀ, ਉੱਦਾਂ ਇੱਕ ਗੱਲ ਆ, ਜੇ ਡੈਡ ਜੀ ਹੁੰਦੇ ਤੇ ਹੁਣ ਤੱਕ ਸਾਡਾ ਘਰ ਪੈ ਜਾਣਾ ਸੀ ਨਾ।
ਉਹ ਚੱਲ ਤੂੰ ਕਾਹਦੀ ਟੈਨਸ਼ਨ ਲੈਣ ਡਈ ਆਂ? ਮੈਂ ਤਾਏ ਨਾਲ ਕੀਤੀ ਆ ਗੱਲ ਤੇ ਉਹ ਕਹਿਣ ਡੇ ਵੀ ਲਿਮਟ ਬਣਾ ਦਿੰਨੇ ਆ ਤੁਹਾਨੂੰ। ਉਦਾਂ ਡੈਡੀ ਨੇ ਚੁੱਕਣੀ ਸੀ, ਹੁਣ ਸਾਨੂੰ ਚੁੱਕਣੀ ਪੈਣ ਡਈ ਆ।
ਮੈਨੂੰ ਨਾ ਵੀਰ ਜੀ ਕਰਜ਼ੇ ਤੋਂ ਬੜਾ ਡਰ ਲੱਗਦਾ ਵਾ। ਕਈ ਖਬਰਾਂ ਰੋਜ਼ ਸੁਣੀਦੀਆਂ ਵਾ, ਲੋਕੀ ਕਰਜ਼ੇ ਮਗਰ ਕੀ ਕੀ ਕਰ ਲੈਂਦੇ ਆ।
ਉਹ ਪਰ ਹੁਣ ਜੋਤ ਕਰ ਕੀ ਲੈਣਾ ਵਾ, ਚੁੱਕ ਕੇ ਤੇ ਫੇਰ ਹੀ ਹੱਲ ਹੋਣਾ ਵਾ। ਹੁਣ ਸਾਡੇ ਕੋਲ ਤਾਂ ਇੰਨੇ ਪੈਸੇ ਵੀ ਹੈ ਨਹੀਂ ਆ ਵੀ ਇੱਕ ਕੋਠਾ ਹੀ ਪਾ ਲਈਏ ਇੱਥੇ।
ਉੱਦਾਂ ਨਾ ਤਾਈ ਜੀ ਵੀ ਆਏ ਸੀ ਮੇਰੇ ਵੱਲ, ਦੇ ਹੀ ਗੱਲਾਂ ਜੀਆਂ ਕਰਨ।
ਅੱਛਾ। ਹੂੰ।
ਐਵੇਂ ਅੱਜ ਨਾ ਮੇਰਾ ਜਾਣ ਨੂੰ ਜੀ ਨਹੀਂ ਕੀਤਾ ਉਧਰ। ਜੀ ਕੀ ਕਰਨਾ ਸੀ, ਮਾਂ ਪਿਓ ਦਾ ਹੀ ਚੇਤਾ ਨਹੀਂ ਭੁੱਲਦਾ ਤੇ ਉਧਰ ਕੀ ਕਰ ਲੈਣਾ ਜਾ ਕੇ।
ਉਹ ਆਹੋ ਉਹ ਤੇ ਹੈ ਹੀ ਆ।
ਤੇ ਆਖਣਾ ਕੀ ਸੀ, ਮੈਨੂੰ ਕਹਿੰਦੇ ਆਈ ਨਹੀਂ।
ਕੀ ਕਹਿੰਦੇ ਸੀ?
ਮੈਂ ਦੱਸਿਆ, ਮੈਂ ਕਿਹਾ ਅੱਜ ਮੇਰਾ ਜੀ ਨਹੀਂ ਕਰਨ ਡਿਆ।
ਹੂੰ।
ਫਿਰ ਦੇ ਹੀ ਕਹਿਣ ਨਹੀਂ ਅਸੀਂ ਤੁਹਾਡੇ ਨਾਲ ਆ, ਅਸੀਂ ਕਮਰੇ ਬਣਾ ਕੇ ਦੇਣੇ ਆ। ਕਦੇ ਕਦੇ ਤੇ ਮੈਨੂੰ ਲੱਗਦਾ ਵਾ ਜਿਵੇਂ ਨਾ ਸਾਡਾ ਬੜਾ ਸਾਥ ਦੇਣ ਦੇ ਹੁੰਦੇ ਵੀਰ ਜੀ।
ਨਹੀਂ, ਸਾਥ ਤੇ ਸਾਰੇ ਬੜਾ ਦਿੰਦੇ ਆ। ਹੁਣ ਤੇ ਜੇ ਦਲਜੀਤ ਵੀਰ ਆਉਂਦਾ ਵਾ ਤੇ ਉਹ ਵੀ ਹੌਸਲਾ ਹੀ ਦਿੰਦਾ ਵਾ। ਜਿਹੜਾ ਕੰਮ ਕਹਿਣਾ ਵਾਂਦਾ ਹੋ ਜਾਊਗਾ ਹੋ ਜਾਊਗਾ ਬਸ।
ਮੈਂ ਨਾ ਤਾਈ ਜੀ ਨਾਲ ਰੋਟੀ ਬਣਾਉਣ ਵੱਲੋਂ ਵੀ ਗੱਲ ਕੀਤੀ ਸੀ।
ਅੱਛਾ।
ਮੈਂ ਕਿਹਾ ਤਾਈ ਜੀ ਅਸੀਂ ਤੇ ਅੱਗੇ ਬੜਾ ਬੋਝ ਆ ਤੁਹਾਡੇ ਉੱਤੇ, ਵੀਰ ਜੀ ਹੁਣ ਤੁਹਾਨੂੰ ਪੈਸਿਆਂ ਵੱਲੋਂ ਕਹਿੰਦੇ ਆ, ਤੁਸੀਂ ਸੌ ਕੰਮ ਸਾਡੇ ਸਵਾਰਦੇ ਜੇ, ਜਦੋਂ ਰੋਟੀ ਵੱਲੋਂ ਕਹਿੰਦੇ ਜੇ ਨਾ ਤੇ ਸਾਨੂੰ ਹੋਰ ਬੋਝ ਲੱਗਦੇ ਹੋ।
ਆਹੋ। ਆਹੋ।
ਅਸੀਂ ਕਿਹੜਾ ਨਿਆਣੇ ਆ, ਰੋਟੀ ਪਾਣੀ ਅਸੀਂ ਪਕਾ ਲਿਆ ਕਰਾਂਗੇ।
ਉਹ ਚੱਲ ਤੂੰ ਕਹਿ ਦੇਣਾ ਸੀ ਵੀ ਇੱਕ ਟਾਈਮ ਇੱਥੋਂ ਖਾ ਲਿਆ ਕਰਾਂਗੇ ਤੇ ਇੱਕ ਟਾਈਮ ਸਾਨੂੰ ਪਕਾਉਣ ਦਿਆ ਕਰੋ।
ਨਹੀਂ ਮੈਂ ਇੰਨੀ ਗੱਲ ਤੇ ਉੱਦਾਂ ਆਖੀ ਸੀ, ਮੈਂ ਕਿਹਾ ਵੀ ਮੈਂ ਕੰਮ ਸਾਰਾ ਤੁਹਾਡੇ ਨਾਲ ਕਰਾ ਦਿਆ ਕਰੂੰਗੀ, ਕੰਮ ਤੋਂ ਨਹੀਂ ਭੱਜਦੀ।
ਆਹ।
ਮੈਂ ਕਿਹਾ ਮੈਨੂੰ ਵੀ ਕੋਈ ਰੋਟੀ ਪਾਣੀ ਪਕਾਉਣ ਦਿਓ, ਮੈਂ ਵੀ ਸਿੱਖ ਲਾਂਗੀ। ਪਰ ਉਹ ਨਹੀਂ ਕਿਸੇ ਵੀ ਗੱਲ ਤੇ ਆਉਂਦੇ, ਕਹਿੰਦੇ ਸ਼ਰੀਕਾ ਨਾ ਮਿਹਣੇ ਮਾਰੂਗਾ। ਮੈਨੂੰ ਤੇ ਵੀਰ ਜੀ ਨਾ ਉਧਰੋਂ ਸਹੀ ਲੱਗਣ ਡਿਆ ਵਾ ਨਾ ਇੱਧਰੋਂ, ਅਸੀਂ ਤੇ ਫਸ ਗਏ ਆ ਵਿੱਚ। ਜੇ ਮੰਨ ਲਓ ਇੱਕ ਗੱਲ ਆ, ਘਰ ਵੀ ਬਣਾ ਕੇ ਖਾ ਲਈਏ ਰੋਟੀ ਤਾਂ ਵੀ ਲੋਕਾਂ ਗੱਲਾਂ ਤੇ ਕਰਨੀਆਂ ਹੀ ਆ, ਤੇ ਜੇ ਨਾ ਬਣਾ ਕੇ ਖਾਧੀ ਤਾਂ ਵੀ ਕਰਨੀਆਂ ਹੀ ਆ।
ਆਹੋ। ਉਹ ਚੱਲ ਕੋਈ ਗੱਲ ਨਹੀਂ, ਫਿਰ ਖਾਈ ਜਾਂਦੇ ਉਧਰੋਂ, ਕੀ ਕਰੀਏ ਹੁਣ।
ਅਸੀਂ ਇਦਾਂ ਕਰਿਆ ਕਰਾਂਗੇ ਨਾ, ਥੋੜੇ ਬਹੁਤੇ ਪੈਸੇ ਪਾ ਕੇ ਸੌਦਾ ਪੱਤਾ ਲਿਆ ਦਿਆ ਕਰਾਂਗੇ ਤਾਂ ਕਿ ਗੱਲਬਾਤ ਨਾ ਕੋਈ ਕਰੇ।
ਚੱਲ ਕੋਈ ਗੱਲ ਨਹੀਂ, ਇਦਾਂ ਕਰ ਲਾਂਗੇ ਤੇ ਮੈਂ ਆ ਗਿਆ, ਇੰਨਾ ਕੁ ਕਰ ਲਾਂ ਫਿਰ ਤਾਂ ਨੂੰ।
ਕਰ ਲਓ ਫਿਰ, ਚਾਹ ਬਣਾਵਾਂ ਮੈਂ?
ਕੋਈ ਗੱਲ ਨਹੀਂ, ਤਾਂ ਰਹਿਣ ਦੇ ਚਾਹ, ਗਰਮੀ ਬੜੀ ਅੱਗੇ।
ਵੇਖ ਲਓ ਫਿਰ।
ਤਾਇਆ ਜੀ ਕੀ ਡੇ ਜੇ ਕਰਨਾ?
ਆ ਜਾ ਲਵਲੀ, ਮੈਂ ਵੇਖਣ ਡਿਆ ਟਰੈਕਟਰ, ਮੇਰਾ ਇਰਾਦਾ ਧਵਾ ਹੀ ਦਈਏ।
ਆਹੋ ਹੋ ਹੀ ਗਏ ਆ ਕੱਦੂ ਦਾ ਸਾਰੇ।
ਆਹੋ,
ਚਲੋ ਕੋਈ ਗੱਲ ਨਹੀਂ, ਦੱਸ ਦਿਓ, ਮੈਂ ਧਵਾ ਲਿਆਉਂਗਾ।
ਉਹ ਤੂੰ ਹੀ ਧਵਾਉਣਾ ਪੁੱਤ।
ਕੋਈ ਗੱਲ ਨਹੀਂ, ਮੈਂ ਲੈ ਜਾਣਾ ਸਵੇਰੇ ਇਹਨੂੰ ਫਿਰ।
ਆਹੋ, ਤੇ ਮੈਂ ਕਿਹਾ ਧਵਾ ਧੂ ਕੇ ਤੇ ਚੱਲ ਜਿਹੜਾ ਪਨੀਰੀ ਵਾਲਾ ਥਾਂ ਉਹ ਕਿਸੇ ਕੋਲ ਕੱਦੂ ਕਰਾ ਲਾਂਗੇ ਰੂਟਾਵੀਟਰ ਨਾਲ।
ਉਹ ਆਹੋ ਚੱਲ ਉਹ ਕਿਸੇ ਕੋ ਕਰਾ ਲਾਂਗੇ ਨਾ, ਥੋੜਾ ਜਿਹਾ ਥਾਂ ਹੱਲਣਾ ਹੋਣਾ ਵੀ ਨਹੀਂ ਆ।
ਆਹ ਨਹੀਂ ਹੋਣਾ ਤੇ ਮੈਂ ਕਿਹਾ ਚੱਲ ਇਹਨੂੰ ਧਵਾ ਕੇ ਤੇ ਅੰਦਰ ਲਾ ਦਿੰਦੇ ਆ।
ਆਹੋ ਤੇ ਉਹ ਮੈਂ ਤੁਹਾਡੇ ਵੱਲ ਆਇਆ ਸੀ, ਉਦੋਂ ਤੁਹਾਡੇ ਨਾਲ ਕੀਤੀ ਸੀ ਗੱਲ ਮੈਂ ਪੈਸਿਆਂ ਦੀ, ਤੇ ਕਿੱਦਾਂ ਹੋਇਆ ਜੇ ਹੱਲ ਕੋਈ?
ਹਾਂਜੀ ਦੱਸੋ। ਲਵਲੀ, ਪੈਸਿਆਂ ਦਾ ਹੱਲ ਤੇ ਗਿਆ ਵਾ ਹੋ, ਪਰ ਇਹ ਆ ਵੀ ਪੈਲੀ ਤੇ ਚੁੱਕਣੇ ਪੈਣੇ ਆ।
ਹਾਂਜੀ। ਉਹ ਆਹੋ ਉਹ ਤੇ ਲਿਮਟ ਜਿਹੜੀ ਆ ਉਹ ਤੇ ਪੈਲੀ ਤੇ ਬਣਨੀ ਆ।
ਨਹੀਂ ਬਾਊ, ਇਹ ਮੈਂ ਹੋਰ ਕਿਸੇ ਨਾਲ ਗੱਲ ਕੀਤੀ ਆ, ਮੇਰਾ ਯਾਰ ਦੋਸਤ, ਤੇ ਉਹਨੂੰ ਮੈਂ ਕਿਹਾ ਵਾ, ਤੇ ਉਹ ਕਹਿੰਦਾ ਵੀ ਮੈਂ ਦੇਣੇ ਵਿਆਜੀ ਪੈਸੇ।
ਹਾਂਜੀ। ਆਹੋ। ਤੇ ਵਿਆਜ ਕਿੰਨਾ ਕੁ ਦੱਸਦਾ ਉਹ?
ਵਿਆਜ ਜੋ ਹੀ ਚੱਲਦਾ ਹੋਊਗਾ ਤਿੰਨ ਚਾਰ ਰੁਪਈਏ ਜੋ ਵੀ ਹੈਗਾ ਵਾ ਮੌਕੇ ਤੇ।
ਤੇ ਤੁਹਾਡੇ ਹਿਸਾਬ ਨਾਲ ਕਿੱਦਾਂ ਹੁਣ ਕਰੀਏ, ਚੁੱਕ ਲਈਏ ਕਿ ਜਾਂ?
ਉਹ ਤਾਂ ਹੁਣ ਪੁੱਤ ਚੁੱਕਿਆ ਹੀ ਗੱਲ ਬਣਨੀ ਆ।
ਉਹ ਆਹੋ ਮੈਂ ਖਲਾਰਾ ਮੁੱਕ ਜੇ ਘਰੋਂ।
ਤੇ ਕਿੰਨੇ ਕੁ ਪੈਸੇ ਚਾਹੀਦੇ ਆ?
ਪੈਸੇ ਤੁਹਾਨੂੰ ਪਤਾ ਦਸ ਬਾਰਾਂ ਲੱਖ ਤੇ ਲੱਗ ਹੀ ਜਾਣਾ ਉੱਥੇ।
ਬਾਰਾਂ ਤੇਰਾਂ ਲੱਖ ਰੁਪਈਆ ਲੱਗ ਜਾਣਾ।
ਆਹੋ ਤੇ ਕੋਈ ਗੱਲ ਨਹੀਂ, ਫਿਰ ਵੇਖ ਲੈਂਦੇ ਹਾਂ ਸਲਾਹ ਕਰਕੇ ਤੇ ਫਿਰ ਮੈਂ ਤੁਹਾਨੂੰ ਦੱਸਣਾ ਵਾ।
ਤੁਸੀਂ ਨਾ ਭੈਣ ਭਰਾ ਪਹਿਲਾਂ ਸਲਾਹ ਕਰ ਲਓ ਵੀ ਮੈਂ ਤਾਏ ਨਾਲ ਕੀਤੀ ਸੀ ਗੱਲ, ਤੇ ਉਹ ਕਹਿੰਦੇ ਵੀ ਵਿਆਜੀ ਪੈਸੇ ਦੇਣੇ ਆ ਉਹਨਾਂ ਨੇ।
ਆਹੋ ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਵੀ ਕਰ ਲੈਣਾ ਸਲਾਹ, ਹੁਣ ਤੁਹਾਡੇ ਨਾਲ ਹੀ ਆ ਜੋ ਕਰਨੀ ਆ।
ਉਹ ਚੱਲ ਪੁੱਤ, ਫੇਰ ਵੀ ਭੈਣ ਭਰਾਵਾਂ ਦੀ ਸਲਾਹ ਹੁੰਦੀ ਆ।
ਆਹੋ ਕੋਈ ਗੱਲ ਨਹੀਂ, ਮੈਂ ਪੁੱਛ ਕੇ ਤੇ ਫਿਰ ਤੁਹਾਨੂੰ ਦੱਸ ਦਿੰਦਾ, ਜੇ ਤੇ ਕਹੂਗੀ ਤੇ ਫਿਰ ਚੁੱਕ ਲਾਂਗੇ ਫਿਰ।
ਓਏ ਆਹੋ, ਫਿਰ ਕੀ ਕਰਨਾ ਵਾ?
ਆਹੋ ਉਹ ਯਾਰ ਖਲਾਰਾ ਤੇ ਮੁਕਾਈਏ ਘਰੋਂ, ਕੋਈ ਆ ਹੀ ਜਾਂਦਾ ਵਾ ਘਰ।
ਹੁਣ ਮੰਨ ਲਾ ਤੇਰਾ ਪਿਓ ਵੀ ਜਿੰਦਾ ਹੁੰਦਾ ਤਾਂ ਵੀ ਤੇ ਪੁੱਤ ਕਰਜ਼ਾ ਚੁੱਕ ਕੇ ਬਣਾਉਣੀ ਸੀ।
ਉਹ ਅੱਗੇ ਵੀ ਮੈਂ ਜੋਤ ਨੂੰ ਕਹਿਣ ਡਿਆ ਸੀ, ਮੈਂ ਵੀ ਜੇ ਉਹ ਜਿੰਦਾ ਹੁੰਦਾ ਤੇ ਉਹਨੇ ਵੀ ਲਿਮਟ ਚੁੱਕਣੀ ਸੀ, ਤੇ ਹੁਣ ਸਾਨੂੰ ਚੁੱਕਣੇ ਪੈਣ ਡੇ ਆ।
ਹਾਂ ਆਹੋ, ਇਹ ਤਾਂ ਹੈ ਹੀ ਆ, ਇਹ ਤਾਂ ਪੁੱਤ ਹੈ ਹੀ ਆ। ਤੇ ਸਲਾਹ ਕਰਕੇ ਮੇਰਾ ਪੁੱਤ ਮੈਨੂੰ ਦੱਸ ਦੀ, ਤੇ ਜੇ ਕਹੂਗੀ ਨਾ ਜੋਤ ਤੇ ਫਿਰ ਤੂੰ ਤੇ ਦਲਜੀਤ ਜਾ ਕੇ ਤੇ ਲੈ ਆਓ, ਮੈਂ ਫੋਨ ਕਰ ਦੂੰਗਾ ਉਹਨੂੰ।
ਹਾਂਜੀ। ਚਲੋ ਕੋਈ ਗੱਲ ਨਹੀਂ, ਮੈਂ ਕਰਕੇ ਸਲਾਹ ਤੁਹਾਨੂੰ ਦੱਸ ਦਿੰਦਾ।
ਆਹ ਤੇ ਪੰਜ ਰੁਪਈਏ ਵਿਆਜ ਲੈਣਾ, ਇਹ ਤੋਂ ਘੱਟ ਨਹੀਂ ਉਹਨੇ ਲੈਣਾ।
ਚੱਲ ਵੇਖ ਲਿਓ ਜਿੱਦਾਂ ਵੀ ਤੁਸੀਂ ਕਰਨੀ ਆ, ਮੈਂ ਪੁੱਛ ਕੇ ਤੇ ਤੁਹਾਨੂੰ ਦੱਸ ਦਿੰਦਾ ਵਾਂ ਵੀ ਚੁੱਕਣੇ ਆ ਕਿ ਨਹੀਂ ਚੁੱਕਣੇ।
ਚੱਲ ਕਰ ਲਾ ਗੱਲ ਉਹਦੇ ਨਾਲ, ਕਰਕੇ ਤੇ ਦੱਸ ਦੀ।
ਆਹੋ।
ਉਹ ਤਾਂ ਪੈਸੇ ਤੇ ਮੈਂ ਦੇਣੇ ਆ ਕੋਲੋਂ ਹੀ, ਪਰ ਇਹ ਆ ਵੀ ਤੇਰੀ ਪੈਲੀ ਲਿਖਾਉਣੀ ਆ ਆਸਤੇ ਆਸਤੇ। ਚੱਲ ਕੋਠੇ ਤੇ ਪਾ, ਮੁੜ ਕੇ ਮੈਂ ਕਹਿਣਾ ਵੀ ਕੁੜੀ ਦਾ ਵਿਆਹ ਕਰਨਾ ਵਾ, ਇਹਨੇ ਫੇਰ ਕਹਿਣਾ ਵੀ ਤਾਇਆ ਜੀ ਚੁੱਕ ਲਈਏ। ਚਲੋ ਆਸਤੇ ਆਸਤੇ ਵੇਖਦੇ ਹਾਂ ਕੀ ਬਣਦਾ ਗਾੜੀ।
ਕੰਮ ਕਰਦੀ ਨੂੰ ਆਵਾਜ਼ਾਂ ਮਾਰਨ ਡੇ, ਕੀ ਗੱਲ ਹੋਈ ਆ?
ਉਹ ਆਵਾਜ਼ ਤੇ ਮੈਂ ਤਾਂ ਮਾਰੀ ਆ, ਟੈਨਸ਼ਨ ਜੀ ਪਈ ਆ। ਮੈਂ ਗਿਆ ਸੀ ਤਾਏ ਵੱਲ ਤੇ ਉਹ ਕਹਿਣ ਡਿਆ ਲਿਮਟ ਨਹੀਂ ਅਜੇ ਬਣਨੀ, ਤੁਹਾਡੇ ਨਾਲ ਪੈਲੀ ਹੋਊਗੀ ਤੇ ਫੇਰ ਬਣਨੀ ਆ।
ਕੀ ਹੋਇਆ ਵਾ? ਅੱਛਾ
ਤੇ ਉਹ ਕਹਿਣ ਡਿਆ ਵੀ ਵਿਆਜ ਤੇ ਤੁਹਾਨੂੰ ਪੈਸੇ ਦਵਾ ਦਿੰਨੇ ਆ।
ਵੀਰ ਜੀ ਵਿਆਜ ਤੇ?
ਉਹ ਪਰ ਹੁਣ ਜੋਤ ਕਰਨਾ ਕੀ ਆ, ਇੰਨਾ ਖਲਾਰਾ ਪਿਆ ਵਾ ਤੇ ਲਿਮਟ ਚੁੱਕ ਕੇ ਤੇ ਫਿਰ ਲਾ ਦਾਂਗੇ ਇਹਨਾਂ ਦੀ।
ਵੀਰ ਜੀ, ਉੱਦਾਂ ਇੱਕ ਗੱਲ ਆ, ਸੁਣਿਆ ਹੀ ਆ ਸਿਆਣਿਆਂ ਦਾ। ਸਿਆਣੇ ਕੀ, ਡੈਡੀ ਜੀ ਆਪਣੇ ਘਰ ਹੀ ਕਹਿੰਦੇ ਹੁੰਦੇ ਸੀ ਵੀ ਕਰਜ਼ਾ ਚੁੱਕ ਕੇ ਕਦੇ ਵੀ ਘਰ ਨਹੀਂ ਪਾਈਦਾ। ਉਹ ਨਾ ਹੋਏ ਜਿਹੜੇ ਆਪਣੇ ਦੋ ਹੋਣ ਉਹ ਵੀ ਢਾਹ ਕੇ ਬਹਿ ਜਾਓ। ਤੁਸੀਂ ਆਪ ਸਿਆਣੇ ਜੇ, ਅਸੀਂ ਤੇ ਲਿਮਟ ਬਣਾਉਣੀ ਸੀ ਤੇ ਹੌਲੀ ਹੌਲੀ ਤਾਰਦੇ ਰਹਿਣਾ ਸੀ। ਜਿਹੜਾ ਵਿਆਜ ਪੈਣਾ ਵਾ ਨਾ ਵੀਰ ਜੀ, ਇਹਨੇ ਮਾੜਾ ਬੰਦਾ ਵੇਖ ਕੇ ਸਾਨੂੰ ਉੱਦਾਂ ਹੀ ਨਹੀਂ ਉੱਠਣ ਦੇਣਾ।
ਪਰ ਹੁਣ ਕਰੀਏ ਕੀ, ਘੱਟੋ ਘੱਟ ਵੀ ਤੇ ਦਸ ਬਾਰਾਂ ਲੱਖ ਤੇ ਚਾਹੀਦਾ ਹੀ ਆ ਨਾ।
ਵੀਰ ਜੀ, ਉਹਦਾ ਲਿਮਟ ਨੂੰ ਕਿੰਨਾ ਕੁ ਟਾਈਮ ਲੱਗਦਾ?
ਲਿਮਟ ਜੋ ਤਾਂ ਉਦੋਂ ਹੀ ਬਣਨੀ ਆ ਜਦੋਂ ਮੇਰੇ ਨਾਲ ਪੈਲੀ ਹੋਊਗੀ, ਤੇ ਪੈਲੀ ਅਜੇ ਇੰਨੀ ਛੇਤੀ ਥੋੜ੍ਹੀ ਚੜ੍ਹ ਜਾਣੀ ਆ।
ਮੈਂ ਤੇ ਕਹਿੰਦੀ ਹਾਂ ਅਸੀਂ ਰਹਿਣ ਦਿੰਦੇ ਇੱਦਾਂ ਹੀ, ਅਸੀਂ ਉਡੀਕ ਲੈਂਦੇ ਹਾਂ ਫਿਰ, ਹੋਰ ਕੀ ਕਰਨਾ ਵੀਰ ਜੀ।
ਚੱਲ ਉਹ ਤਾਇਆ ਤੇ ਕਹਿਣ ਡਏ ਸਲਾਹ ਕਰਕੇ ਮੈਨੂੰ ਦੱਸ ਦਿਓ। ਮੈਂ ਵੀ ਚੱਲ ਸਲਾਹ ਕਰਕੇ ਤੇ ਫਿਰ ਤੁਹਾਨੂੰ ਦੱਸ ਦੂੰਗਾ। ਅਜੇ ਮੈਂ ਹਾਂ ਤੇ ਨਹੀਂ ਕੀਤੀ ਉਹਨਾਂ ਨੂੰ।
ਵੀਰ ਜੀ, ਜੇ ਸੋਚੀਏ ਨਾ, ਵਿਆਜ ਥੱਲੇ ਦੱਬਿਆ ਬੰਦਾ ਨਹੀਂ ਉੱਠਦਾ ਹੈਗਾ, ਤੇ ਅਜੇ ਤੇ ਸਾਨੂੰ ਅੱਗੇ ਇਹ ਵੀ ਨਹੀਂ ਲੱਭਣ ਡਿਆ ਵੀ ਅਸੀਂ ਸੈੱਟ ਕਿੱਦਾਂ ਹੋਣਾ ਵਾ।
ਪਰ ਇਹ ਆ ਵੀ ਵਿਆਜ ਤੇ ਸਾਨੂੰ ਮਹੀਨੇ ਦੇ ਮਹੀਨੇ ਤਾਰਨਾ ਪੈਣਾ ਜਾਂ ਛੇ ਮਹੀਨਿਆਂ ਬਾਅਦ ਤਾਰਨਾ ਪੈਣਾ, ਤੇ ਕਿੱਥੋਂ ਤਾਰਾਂਗੇ ਫਿਰ ਇੰਨਾ?
ਉਹੀ ਤੇ ਗੱਲ ਮੈਂ ਤੁਹਾਨੂੰ ਕਹਿਣ ਡਈ ਆ। ਮੰਨ ਲਓ ਜੇ ਦਸ ਪੰਦਰਾਂ ਲੱਖ ਰੁਪਈਆ ਘਰ ਤੇ ਲੱਗ ਜਾਂਦਾ ਵਾ, ਮੁੜ ਕੇ ਤੁਹਾਨੂੰ ਨਹੀਂ ਕੋਈ ਸੈਟਿੰਗ ਵਾਸਤੇ ਪੈਸਾ ਚਾਹੀਦਾ? ਰੱਬ ਕਰੇ ਕੱਲ੍ਹ ਨੂੰ ਚੰਗਾ ਟਾਈਮ ਆ ਜੇ, ਤੁਸੀਂ ਬਾਹਰ ਅੰਦਰ ਵੀ ਤੇ ਜਾਣਾ ਹੀ ਆ, ਉਦੋਂ ਕਿੱਥੋਂ ਚੁੱਕਾਂਗੇ ਵੀਰ ਜੀ?
ਉਹ ਬਾਹਰ ਜੋਤ ਕਿੱਥੇ ਜਾਇਆ ਜਾਣਾ, ਹੁਣ ਇੱਥੋਂ ਜੋਗੇ ਹੀ ਰਹਿ ਗਏ ਆ। ਜਿੱਦਾਂ ਦੇ ਕੰਮ ਸਾਡੇ ਸਿਰ ਤੇ ਪੈ ਗਏ ਆ ਨਾ, ਹੁਣ ਨੀ ਗਾ ਜਾਇਆ ਜਾਣਾ। ਤੇ ਹੁਣ ਕੱਲ੍ਹ ਨੂੰ ਤੇਰਾ ਵੀ ਤੇ ਕੋਈ ਘਰ ਲੱਭਣਾ ਵਾ ਕਿ ਨਹੀਂ? ਇੱਕ ਕੋਠਾ ਵੇਖ ਕੇ ਕਿੰਨੇ ਇੱਥੇ ਰਿਸ਼ਤਾ ਕਰਨਾ ਵਾ?
ਵੀਰ ਜੀ, ਹਾਂ ਗੱਲਾਂ ਕਹਿ ਕੇ ਨਾ ਤੁਸੀਂ ਮੈਨੂੰ ਫੇਰ ਉੱਥੇ ਕੁ ਜਿਹੇ ਲਿਆ ਕੇ ਖੜਾ ਕਰ ਦਿੰਦੇ ਹੋ ਜਿੱਥੋਂ ਮੈਂ ਉੱਠਣਾ ਸ਼ੁਰੂ ਕਰਨੀ ਆ।
ਉਹ ਚੱਲ ਇਹ ਆ ਦੋ ਤਿੰਨ ਪਏ ਹੋਣਗੇ ਤੇ ਮੂੰਹ ਮੱਥਾ ਬਣਿਆ ਹੋਊਗਾ, ਮੈਂ ਤਾਂ ਕਰਕੇ ਕਹਿਣ ਡਿਆ ਵਾਂ।
ਕੋਈ ਨਹੀਂ ਵੀਰ ਜੀ, ਤੁਸੀਂ ਆਪਣੇ ਮਨ ਨਾਲ ਕਰ ਲਓ ਸਲਾਹ, ਤੁਸੀਂ ਜਿੱਦਾਂ ਕਰੋਗੇ ਮੈਨੂੰ ਮਨਜ਼ੂਰ ਆ। ਇਹ ਆ ਵੀ ਥੋੜ੍ਹੀ ਹੋਰ ਮਿਹਨਤ ਕਰ ਲੈਂਦੇ ਹਾਂ, ਹੱਥ ਘੁੱਟ ਕੇ ਵਰਤ ਲਿਆ ਕਰਾਂਗੇ, ਵਿਆਜ ਤੇ ਦੇ ਦਿਆ ਕਰਾਂਗੇ ਨਾ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਤਾਏ ਨਾਲ ਕਰ ਲੈਣਾ ਵਾ ਗੱਲ ਜਾ ਕੇ।
ਤੁਸੀਂ ਕਰ ਲਓ, ਕੋਈ ਗੱਲ ਨਹੀਂ। ਇਹ ਆ ਵੀ ਹਿਸਾਬ ਹਿਸਾਬ ਨਾਲ ਖਰਚਾ ਕਰ ਲਾਂਗੇ।
ਉਹ ਆਹੋ ਕੋਈ ਗੱਲ ਨਹੀਂ, ਹੁਣ ਦੋ ਕੁ ਤੇ ਖੜੇ ਕਰਨੇ ਪੈਣੇ ਆ ਕਿ ਨਹੀਂ?
ਹਾਂ, ਤੁਸੀਂ ਵੇਖ ਲਓ, ਤਾਇਆ ਜੀ ਨਾਲ ਕਰ ਲਓ ਗੱਲ ਜਿੱਦਾਂ ਵੀ ਆਂਦੇ ਆ।
ਕੋਈ ਨਹੀਂ, ਮੈਂ ਕਰਕੇ ਤੇ ਤੈਨੂੰ ਦੱਸਣਾ, ਕਰ ਲਾ ਤੂੰ ਕੰਮ ਤੂੰ।
ਆਹ।
ਉਹ ਇਹ ਵੀ ਵਿਚਾਰੀ ਟੈਨਸ਼ਨ ਲੈਂਦੀ ਆ ਵੀ ਵਿਆਜ ਕਿੱਥੋਂ ਤਾਰਨਾ ਵਾ। ਪਰ ਹੁਣ ਇਹ ਤੇ ਕਹੀ ਜਾਣ ਡਈ ਆ ਵੀ ਜੇ ਕੱਲ੍ਹ ਨੂੰ ਇਹਦਾ ਰਿਸ਼ਤਾ ਕੀਤਾ ਤੇ ਉਹਨੇ ਇੱਕ ਕੋਠੇ ਵੇਖ ਕੇ ਥੋੜ੍ਹਾ ਕਰਨਾ ਵਾ। ਇੱਕੋ ਤੇ ਕਮਰਾ ਵਾ ਸਾਡੇ ਕੋਲ। ਚੱਲ ਇਹ ਆ ਵੀ ਮੂੰਹ ਮੱਥਾ ਬਣਿਆ ਹੋਊਗਾ ਤੇ ਰਿਸ਼ਤਾ ਤੇ ਕਿਸੇ ਚੰਗੇ ਘਰ ਹੋ ਜਾਊਗਾ, ਇਹ ਤੇ ਵਿਚਾਰੀ ਰਹੂਗੀ ਸੁੱਖ। ਚੱਲ ਹੁਣ ਮੇਰੇ ਤੇ ਮੁਸੀਬਤਾਂ ਤੇ ਪਈਆਂ ਹੀ ਆ, ਹੁਣ ਇਹ ਆ ਵੀ ਤਾਏ ਹੁਣੀ ਤੇ ਸਾਥ ਦੇਣ ਡੇ ਆ। ਚੱਲ ਕੋਈ ਗੱਲ ਨਹੀਂ, ਉਹਨਾਂ ਦੇ ਮੂੰਹ ਨੂੰ ਦਸ ਲੱਖ ਮਿਲਣ ਲੱਗਾ ਵਾ, ਨਹੀਂ ਤੇ ਸਾਨੂੰ ਕਿਹਨੇ ਦੇਣਾ ਸੀ। ਚੱਲ ਇੱਦਾਂ ਕਰਨਾ ਵਾ, ਤਾਏ ਨਾਲ ਫਿਰ ਕਰ ਹੀ ਲੈਣਾ ਵਾ ਗੱਲ ਜਾ ਕੇ ਵੀ ਅਸੀਂ ਸਲਾਹ ਕਰ ਲਈ ਆ, ਸਾਨੂੰ ਤੂੰ ਪੈਸੇ ਦਵਾ ਦੇ, ਤੇ ਫਿਰ ਮਿਸਤਰੀ ਲਾ ਕੇ ਨਾ ਤੇ ਖਲਾਰਾ ਤੇ ਸਾਂਭੀਏ।
ਰਮਨ,
ਹਾਂਜੀ, ਆ ਗਈ ਜੇ।
ਇਹ ਗੱਲ ਸੁਣ ਮੇਰੀ।
ਹਾਂਜੀ, ਤੁਸੀਂ ਤਾਂ ਸ਼ਹਿਰ ਜਾਣ ਨੂੰ ਤਿਆਰ ਹੋਏ ਤੇ ਗਏ ਨਹੀਂ?
ਰਮਨ ਸ਼ਹਿਰ ਕੀ ਜਾਣਾ ਸੀ, ਗਿਆ ਹੋਇਆ ਤੇ ਤਿਆਰ ਮੈਂ ਸ਼ਹਿਰ ਵਾਸਤੇ ਸੀ ਤੇ ਮੈਂ ਮੁੜ ਕੇ ਚਲ ਗਿਆ ਹਵੇਲੀ।
ਹੂੰ। ਆਹੋ। ਅੱਛਾ।
ਤੇ ਮੈਂ ਕਿਹਾ ਚੱਲ ਟਰੈਕਟਰ ਦਾ ਵੇਖਣਾ ਵਾ, ਉਹਨੂੰ ਧਵਾ ਧੂ ਕੇ ਤੇ ਅੰਦਰ ਲਾ ਦਿੰਦੇ ਆ।
ਠੀਕ ਆ।
ਤੇ ਪਨੀਰੀ ਵਾਲਾ ਥਾਂ ਰਹਿ ਗਿਆ ਵਾ, ਉਹ ਹੋ ਕੇ ਇਹਦੇ ਟਰੈਕਟਰ ਨਾਲ ਕਰਾ ਕੇ ਨਾ ਰੂਟਾਵੇਟਰ ਨਾਲ ਤੇ ਕਰਾ ਲਾਂਗੇ ਕੱਦੂ।
ਆਹੋ।
ਉੱਥੇ ਲਵਲੀ ਆ ਗਿਆ ਮੇਰੇ ਵੱਲ।
ਲਵਲੀ ਆ ਗਿਆ? ਕੀ ਕਹਿੰਦਾ ਲਵਲੀ?
ਲਵਲੀ ਕਹਿੰਦਾ ਵੀ ਤਾਇਆ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਕਿਹਾ ਦੱਸੋ।
ਹੂੰ।
ਅਸੀਂ ਹੁਣ ਇੱਦਾਂ ਕਰੀਏ ਵੀ ਘਰ ਦਾ ਮੈਂ ਬਣਾਉਣਾ ਆਪਣਾ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਬਣਾ ਲਾਂਗੇ। ਤੇ ਇਹ ਪੈਸਿਆਂ ਦਾ ਕਿੱਦਾਂ? ਮੈਂ ਕਿਹਾ ਪੈਸਿਆਂ ਦਾ ਇੰਤਜ਼ਾਮ ਹੋ ਜਾਊਗਾ।
ਹੂੰ।
ਤੇ ਚਲੋ ਕੋਈ ਗੱਲ ਨਹੀਂ, ਕਰ ਲੈਂਦੇ ਹਾਂ। ਤੇ ਮੈਂ ਕਿਹਾ ਕਿੰਨੇ ਕੁ ਪੈਸਿਆਂ ਨਾਲ ਸਰੂਗਾ?
ਅੱਛਾ।
ਕਹਿੰਦਾ ਬਾਰਾਂ ਤੇਰਾਂ ਲੱਖ ਰੁਪਈਆ ਤਾਂ ਲੱਗ ਹੀ ਜਾਣਾ।
ਆਹੋ।
ਮੈਂ ਕਿਹਾ ਚੱਲ ਠੀਕ ਆ।
ਹੂੰ।
ਤੇ ਮੈਂ ਇਹ ਕਿੱਦਾਂ ਮਿਲਣੇ? ਮੈਂ ਕਿਹਾ ਉਹ ਪੁੱਤ ਮਿਲਣੇ ਵਿਆਜੀ।
ਅੱਛਾ।
ਤੇ ਵਿਆਜ ਕੀ? ਮੈਂ ਕਿਹਾ ਵੀ ਪੰਜ ਰੁਪਈਏ। ਤੇ ਮੈਂ ਕਿਹਾ ਵੀ ਮੈਂ ਆਪਣੇ ਦੋਸਤ ਨਾਲ ਕੀਤੀ ਹੈ ਗੱਲ ਤੇ ਉਹਨੂੰ ਮੈਂ ਕਹਿ ਦਿੰਦਾ ਵਾ ਤੇ ਤੂੰ ਤੇ ਦਲਜੀਤ ਜਾ ਕੇ ਲੈ ਆਇਓ।
ਅੱਛਾ।
ਕਹਿੰਦਾ ਠੀਕ ਆ ਇਹ, ਤੇ ਮੈਂ ਨਾ ਜੋਤ ਨਾਲ ਕਰਕੇ ਸਲਾਹ ਤੇ ਤੁਹਾਨੂੰ ਦੱਸਣਾ ਵਾ।
ਮੈਨੂੰ ਨਾ ਇੱਕ ਗੱਲ ਦਾ ਡਰ ਜਿਹਾ ਵੀ ਲੱਗਾ ਵਾ, ਬਾਰਾਂ ਲੱਖ ਰੁਪਈਆ ਵਾ ਤੇ ਪੰਜ ਪਰਸੈਂਟ ਵਿਆਜ ਆ, ਇੰਨਾ ਵਿਆਜ ਉਹ ਕਿੱਥੋਂ ਦੇਣਗੇ?
ਹੂੰ। ਇਹ ਰਮਨ ਉਹਨਾਂ ਫਸੀ ਨੂੰ ਦੇਣਾ ਹੀ ਦੇਣਾ ਵਾ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਪਰ ਇਹ ਨਾ ਹੋਵੇ ਵੀ ਦੋਵੇਂ ਭੈਣ ਭਰਾ ਸਲਾਹ ਕਰਨ ਤੇ ਮਨਾ ਕਰ ਦੇਣ ਵੀ ਨਹੀਂ ਤਾਇਆ ਜੀ, ਇੰਨਾ ਵਿਆਜ ਸਾਡੇ ਕੋਲ ਦਿੱਤਾ ਨਹੀਂ ਜਾਣਾ, ਅਸੀਂ ਸਾਲ ਖੰਡ ਠਹਿਰ ਜਾਂਦੇ ਹਾਂ।
ਤੇ ਮੈਂ ਉਹਨੂੰ ਕਹੂੰਗਾ ਫਿਰ ਜਿੱਥੋਂ ਮਰਜ਼ੀ ਲੈ ਲਓ, ਜਿਹੜਾ ਤੁਹਾਨੂੰ ਵਿਆਜ ਤੋਂ ਬਗੈਰ ਦਿੰਦਾ।
ਚਲੋ ਪੈਸੇ ਭਾਵੇਂ ਉਹ ਲੈ ਹੀ ਲੈਣਗੇ, ਇੱਕ ਗੱਲ ਹੋਰ ਵਾ, ਡਰ ਜਿਹਾ ਮੈਨੂੰ ਇਹ ਲੱਗਣ ਡਿਆ ਵਾ ਕਿਤੇ ਉਹਨਾਂ ਨੂੰ ਪਤਾ ਨਾ ਲੱਗ ਜੇ ਵੀ ਇਹਨਾਂ ਨੇ ਆਪਣੇ ਕੋਲੋਂ ਦਿੱਤੇ ਆ, ਫੇਰ ਨਾ ਬੰਦਾ ਨਾ ਝੂਠਾ ਜਿਹਾ ਹੋ ਜਾਂਦਾ ਜੇ।
ਰਮਨ ਗੱਲ ਕਰਨੀ ਹੈ ਜਾਂ ਤੂੰ ਤੇ ਜਾਂ ਮੈਂ ਤੇ ਜਾਂ ਦਲਜੀਤ ਨੇ, ਸ- ਅਸੀਂ ਤਾਂ ਨਹੀਂ ਦੋਵੇਂ ਜੀ ਕਰਦੇ, ਕਿਤੇ ਉਹ ਨਾ ਇਹ ਗੱਲ ਕਰਦੇ।
ਉਹਨੂੰ ਪੱਕਿਆਂ ਤੇ ਆਪਾਂ ਬਥੇਰਾ ਕੀਤਾ ਵਾ ਵੀ ਪੁੱਤ ਇਹ ਗੱਲਾਂ ਜਿਹੜੀਆਂ ਦੱਸਣ ਵਾਲੀਆਂ ਨਹੀਂ ਹੁੰਦੀਆਂ, ਕਿਸੇ ਨੂੰ ਦੱਸੀ ਦੀਆਂ ਨਹੀਂ ਹੁੰਦੀਆਂ, ਜੇ ਜਾਇਦਾਦ ਬਣੂਗੀ ਤਾਂ ਤੇਰੀ ਬਣਨੀ ਆ, ਇਹ ਕਿਹੜੀ ਅਸੀਂ ਕਿਸੇ ਨੂੰ ਦੇ ਦੇਣੀ ਆ।
ਰਮਨ ਨਿਆਣਾ ਸੀ, ਸਾਨੂੰ ਨਹੀਂ ਦੱਸਣਾ ਚਾਹੀਦਾ।
ਮੈਂ ਤਾਂ ਨਹੀਂ ਦੱਸਿਆ, ਤੁਸੀਂ ਦੱਸਿਆ ਵਾ ਉਹਨੂੰ।
ਉਹ ਦੱਸਿਆ ਤਾਂ ਹੈਗਾ, ਹੁਣ ਮੈਂ ਦੱਸ ਕੇ ਤੇ ਪਛਤਾਉਣ ਡਿਆ ਵਾਂ ਨਾ।
ਚੱਲ ਕੋਈ ਗੱਲ ਨਹੀਂ, ਐਡਾ ਵੀ ਨਿਆਣਾ ਨਹੀਂਗਾ, ਹੁਣ ਉਹਨੂੰ ਸਮਝ ਵਾ ਸਾਰੀ, ਨਹੀਂ ਕਰਦਾ ਗੱਲ। ਪਰ ਇੱਕ ਗੱਲ ਜੇ, ਜਦੋਂ ਉਹ ਪੈਸੇ ਕਹਿਣਗੇ ਨਾ, ਕਿਸੇ ਨੂੰ ਪੁੱਛਿਓ ਨਾ, ਉਸੇ ਵੇਲੇ ਕਢਾ ਕੇ ਤੇ ਹੱਥ 'ਚ ਫੜਾਇਓ, ਪਿਆ ਲਓ ਪੈਸੇ।
ਰਮਨ ਮੈਂ ਪਹਿਲੋਂ ਫੜਾਉਣੇ ਉਹਨੂੰ।
ਜਾਂ ਤੁਸੀਂ ਇਦਾਂ ਕਰੋ ਹਾਂ, ਜਿਹਨੂੰ ਪੈਸੇ ਤੁਸੀਂ ਪੁੱਛੇ ਆ ਉਹਨੂੰ ਕਹੋ ਵੀ ਤੂੰ ਦੇ ਦੇ ਪੈਸੇ ਇਹਨੂੰ ਤੇ ਮੈਂ ਕਢਾ ਕੇ ਤੇ ਤੈਨੂੰ ਦੇ ਦੂੰਗਾ।
ਉਹ ਚੱਲ ਇੱਦਾਂ ਕਰਦਾ, ਮੈਂ ਕਢਾ ਕੇ ਤੇ ਉਹਦੇ ਘਰ ਰੱਖ ਆਉਣਾ ਵੀ ਜਦੋਂ ਆਉਣਗੇ ਤੇ ਦੇ ਦੀ।
ਚੱਲ ਇਦਾਂ ਹੀ ਕਰੋ ਤੁਸੀਂ, ਕਿਉਂਕਿ ਜੇ ਤੁਸੀਂ ਉਹਨੂੰ ਦਿੱਤੇ ਨਾ ਬਾਅਦ ਵਿੱਚ ਫਿਰ ਔਖਾ ਹੋ ਜਾਊਗਾ। ਤੁਸੀਂ ਕਢਾ ਕੇ ਉਹਦੇ ਹੱਥ 'ਚ ਰੱਖੋ, ਪਰ ਇਹਨੂੰ ਤਾਂ ਪੁੱਛੋ ਭਲਾ ਵੀ ਮੰਨਦੇ ਆ, ਅਕਸਰ ਉਹਨੇ ਜੋਤ ਨਾਲ ਹੀ ਸਲਾਹ ਕਰਨੀ ਆ।
ਉਹ ਗਿਆ ਤਾਂ ਹੈਗਾ ਹੁਣ, ਕਹਿੰਦਾ ਸੀ ਮੈਂ ਜੋਤ ਨਾਲ ਸਲਾਹ ਕਰਕੇ ਤੇ ਦੱਸਦਾ, ਗਿਆ ਉਹ ਘਰ।
ਜੇ ਉਹ ਸਲਾਹ ਕਰਕੇ ਦੱਸ ਦੇ, ਉਸੇ ਵੇਲੇ ਜਾ ਕੇ ਕਢਾ ਕੇ ਤੈਨੂੰ ਫੜਾਓ ਫਿਰ।
ਕੋਈ ਨਹੀਂ ਮੈਂ ਫੜਾਉਣਾ, ਜਾ ਚਾਹ ਬਣਾ ਲਿਆ।
ਗੱਲ ਤੇ ਰਮਨ ਦੀ ਵੀ ਠੀਕ ਆ ਵੀ ਜੇ ਉਹਨਾਂ ਨੂੰ ਕਿਤੇ ਪਤਾ ਲੱਗ ਗਿਆ ਕਿ ਤਾਏ ਹੋਣਾ ਨੇ ਕੋਲੋਂ ਪੈਸੇ ਦਿੱਤੇ ਆ ਤੇ ਕੀ ਬਣੂਗਾ। ਚੱਲ ਵੇਖੀ ਜਾਊਗੀ ਜੋ ਬਣੂਗਾ, ਹੁਣ ਪੈਸੇ ਤੇ ਇਹਨੂੰ ਦਈਏ।
ਮੰਮੀ ਬਣ ਗਈ ਚਾਹ?
ਚਾਹ ਪੁੱਤ ਮੈਂ ਧਰੀ ਆ, ਤੇਰੇ ਡੈਡੀ ਵੀ ਆਏ ਸੀ ਤੇ ਉਹ ਵੀ ਕਹਿਣ ਡੇ ਸੀ ਵੀ ਚਾਹ ਬਣਾ, ਤੇ ਉਧਰ ਤੇ ਮੈਂ ਚਾਹ ਲਿਆਂਦੀ ਆ।
ਹਾਂਜੀ, ਉਧਰ ਲੈ ਆਇਓ ਫਿਰ। ਹਾਂਜੀ ਹਾਂਜੀ ਹਾਂਜੀ
ਮੇਰੀ ਧਿਆਨ ਨਾਲ ਇੱਕ ਗੱਲ ਸੁਣ, ਤੇਰੇ ਡੈਡੀ ਨੇ ਨਾ ਤੈਨੂੰ ਸਾਰੀ ਗੱਲ ਦੱਸਤੀ ਆ ਪੈਸਿਆਂ ਬਾਰੇ ਵੀ ਜਿਹੜੇ ਆਪਾਂ ਲਵਲੀ ਨੂੰ ਦੇਣੇ ਆ।
ਹਾਂਜੀ। ਦੱਸੀ ਦੱਸੀ ਮੈਨੂੰ। ਹਾਂਜੀ
ਵੇਖ ਇਹ ਛੋਟੀ ਰਕਮ ਨੀਗੀ, ਬਾਰਾਂ ਤੇਰਾਂ ਲੱਖ ਹਨਾ ਦੇਣਾ ਵਾ, ਤੇ ਇਹ ਆਪ ਹੀ ਵਿਆਜੀ ਤੇ ਅਸੀਂ ਆਪਣੇ ਕੋਲੋਂ ਤਾਂ ਦੇਣੇ ਆ ਵੀ ਕੱਲ ਨੂੰ ਜਿਹੜੀ ਉਹਨਾਂ ਦੀ ਜ਼ਮੀਨ ਵਾ ਸਾਡੇ ਕੋਲ ਆ ਜਾਊਗੀ।
ਹਾਂਜੀ, ਦਸ ਪੰਦਰਾਂ ਲੱਖ ਰੁਪਈਆ ਵਾ। ਹਾਂਜੀ
ਪਰ ਤੂੰ ਇੱਕ ਗੱਲ ਦਾ ਧਿਆਨ ਰੱਖੀ ਮੇਰਾ ਪੁੱਤ, ਇਹ ਨਾ ਹੋਵੇ ਵੀ ਉਹਨਾਂ ਦੀਆਂ ਗੱਲਾਂ ਵਿੱਚ ਆਣ ਕੇ ਤੂੰ ਸਭ ਕੁਝ ਦੱਸ ਦੇ ਵੀ ਪੈਸੇ ਅਸੀਂ ਦੇਣੇ ਆ।
ਹਾਂਜੀ ਹਾਂਜੀ।
ਪੁੱਤ ਜੇ ਇਹ ਗੱਲ ਦਾ ਸਾਰਿਆਂ ਨੂੰ ਪਤਾ ਲੱਗ ਗਿਆ ਨਾ, ਸਾਡੀ ਬੇਇੱਜ਼ਤੀ ਬੜੀ ਹੋਣੀ ਹੋਇਆ ਇਸ ਗੱਲ ਦੇ ਵਿੱਚ।
ਨਾ ਨਾ, ਮੈਂ ਕੋ ਦੱਸਣਾ ਵਾ, ਫਾਇਦਾ ਤਾਂ ਮੇਰਾ ਹੋਣ ਡਿਆ।
ਆਹੋ ਇਸ ਗੱਲ ਦਾ ਆਹ ਧਿਆਨ ਰੱਖੀ ਤੂੰ ਇਸ ਗੱਲ ਦਾ ਜੇ।
ਨਾ ਨਾ, ਉਹਨੂੰ ਕਹਿ ਕਹਿ ਕੇ ਨਾ ਆਪਾਂ ਵੀ ਵਿਆਜ ਬਹੁਤ ਹੋ ਗਿਆ ਵਾ, ਇਦਾਂ ਹੀ ਪੈਲੀ ਲਿਖਾਉਣੀ ਹੈ।
ਹਾਂ, ਫਿਰ ਨਾ ਤੇਰੀ ਭੂਆ ਫੁੱਫੜ ਵੀ ਬਾਈ ਚਾਂਸ ਕਿਤੇ ਮਿਲਣ, ਉਹ ਵੀ ਤੈਨੂੰ ਪੁੱਛਣ, ਕਿਉਂਕਿ ਸਾਨੂੰ ਤਾਂ ਸਿੱਧਾ ਨਾ ਪੁੱਛਣਾ ਨੀਗਾ ਇੰਨੀ ਡੂੰਘਾਈ ਤੱਕ।
ਹਾਂਜੀ
ਤੈਨੂੰ ਪੁੱਛਣ ਤਾਂ ਤੂੰ ਕਹਿਣਾ ਵੀ ਮੈਨੂੰ ਨੀਗਾ ਪਤਾ, ਡੈਡੀ ਨੇ ਕਿਸੇ ਨਾਲ ਗੱਲ ਕੀਤੀ ਤੇ ਡੈਡੀ ਨੇ ਲੈ ਕੇ ਦਿੱਤੇ ਆ, ਤੇ ਜਿੱਦਣ ਲਿਆਂਦੇ ਆ ਲਵਲੀ ਮੇਰੇ ਨਾਲ ਗਿਆ ਸੀ ਤੇ ਲਵਲੀ ਨੂੰ ਸਾਰਾ ਪਤਾ ਵਾ ਵੀ ਅੱਜ ਕਿਸੇ ਕੋਲ ਹੀ ਲੈ ਕੇ ਦਿੱਤੇ ਪੈਸੇ।
ਹਾਂਜੀ, ਮੈਂ ਆਪਣੇ ਨਾਲ ਗੱਲ ਹੀ ਨਹੀਂ ਆਉਣ ਦੇਣੀ, ਮੈਂ ਡੈਡੀ ਨੂੰ ਤਾਂ ਲਵਲੀ ਨੂੰ ਪਤਾ ਵਾ।
ਹਾਂ ਪਤਾ ਵਾ। ਤੇ ਮੈਂ ਤੇਰੇ ਡੈਡੀ ਨੂੰ ਕਹਿਣ ਡਈ, ਮੈਂ ਕਿਹਾ ਕਢਾ ਕੇ ਤੇ ਉਹਨੂੰ ਫੜਾਓ ਪੈਸੇ, ਤੇ ਜੇ ਉਹ ਫੋਨ ਕਰੂਗਾ ਨਾ, ਹੁਣ ਲਵਲੀ ਤੇ ਸਲਾਹ ਕਰਨ ਗਿਆ ਵਾ ਜੋਤ ਨਾਲ, ਅਕਸਰ ਦੋਵਾਂ ਭੈਣ ਭਰਾਵਾਂ ਨੇ ਸਲਾਹ ਕਰਨੀ ਆ ਨਾ, ਤਾਂ ਆਪੇ ਸਲਾਹ ਕਰਕੇ ਦੱਸ ਦੇਣਗੇ ਵੀ ਕੀ ਆਂਦੇ ਆ, ਤੇ ਫਿਰ ਜਾ ਕੇ ਨਾ ਲਵਲੀ ਨੂੰ ਨਾਲ ਖੜ ਕੇ ਪੈਸੇ ਲੈ ਆ ਹਨਾ।
ਠੀਕ ਹੈ ਨਾ। ਹਾਂਜੀ ਹਾਂਜੀ ਹਾਂਜੀ। ਕੋਈ ਗੱਲ ਨਹੀਂ, ਦੋਵੇਂ ਜਣੇ ਜਾ ਕੇ ਲੈ ਆਵਾਂਗੇ ਪੈਸੇ ਆਪਾਂ।
ਆਹੋ, ਤੇ ਹੋਰ ਫਾਲਤੂ ਗੱਲ ਉਹਦੇ ਨਾਲ ਕੋਈ ਨਹੀਂ ਕਰਨੀ, ਇਸ ਗੱਲ ਦਾ ਧਿਆਨ ਮੇਰਾ ਪੁੱਤ ਰੱਖੀ ਚੰਗਾ।
ਨਾ ਨਾ, ਲੋੜ ਹੀ ਨਹੀਂ ਆ, ਹਨਾ। ਠੀਕ।
ਅਸੀਂ ਵੀ ਤੇਰਾ ਕਰਕੇ ਇਹ ਕੰਮ ਕਰਨ ਡਏ ਆ, ਨਹੀਂ ਤਾਂ ਸਾਨੂੰ ਕੀ ਲੋੜ ਆ।
ਹਾਂਜੀ ਹਾਂਜੀ।
ਤੇ ਨਾਲੇ ਨਖੱਤਿਆ ਇੰਨੀ ਗਰਮੀ ਆ, ਲੋਕਾਂ ਦੇ ਮੁੰਡਿਆਂ ਨਾਲ ਫਿਰਦਾ ਨਾ ਰਿਹਾ ਕਰ, ਉਹਦੇ ਨਾਲ ਨਾਲ ਰਿਹਾ ਕਰ, ਮਾੜਾ ਮੋਟਾ ਨਾ ਹੱਥ ਹੁੱਥ ਪਵਾ ਦਈਦਾ ਹੁੰਦਾ ਕੰਮ ਨੂੰ।
ਉਹ ਨਹੀਂ ਨਹੀਂ, ਗਿਆ ਸੀ ਸਵੇਰੇ, ਤੁਸੀਂ ਭੇਜਿਆ ਨਾ ਮੈਨੂੰ, ਤੇ ਹੋ ਕੇ ਆਇਆ ਉਧਰੋਂ ਮੈਂ।
ਆਹੋ ਚੱਲ ਕੋਈ ਨਹੀਂ, ਐਦਾਂ ਹੀ ਯਕੀਨ ਜਿਹਾ ਬਣਾ ਉਹਦੇ ਉੱਤੇ ਪੂਰਾ।
ਹਾਂਜੀ,
ਤੇ ਚੱਲ ਮੈਂ ਆਣ ਕੇ ਚਾਹ ਲੈ ਕੇ ਆਉਂਦੀ ਤੇਰੇ ਵਾਸਤੇ।
ਕੋਈ ਗੱਲ ਨਹੀਂ, ਆ ਜਾਓ, ਚਾਹ ਲੈ ਆਇਓ।
ਇਹ ਹੈ ਵੀ ਏਦਾਂ ਦਾ ਹੀ ਆ, ਸਮਝ ਨਹੀਂ ਆਉਂਦੀ ਮੈਨੂੰ ਇਹਦੀ ਗੱਲ ਦੀ। ਚੱਲ ਤੇ ਗਿਆ ਆਪਣਾ ਡੈਡੀ ਲਾਗੇ, ਪਰ ਇਹਨਾਂ ਨੂੰ ਦੱਸਣਾ ਨਹੀਂ ਚਾਹੀਦਾ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਮੈਂ ਤੇ ਇਹਦੇ ਨਾਲ ਗੱਲ ਹੀ ਨਹੀਂ ਕੀਤੀ। ਫੇਰ ਵੀ ਨਿਆਣੀ ਮੱਤ ਵਾ, ਕਿਸੇ ਟਾਈਮ ਦਿਮਾਗ 'ਚੋਂ ਗੱਲ ਨਿਕਲ ਜਾਂਦੀ ਆ। ਕੋਈ ਗੱਲ ਨਹੀਂ, ਹੁਣ ਮੈਂ ਸਮਝਾ ਤੇ ਦਿੱਤਾ ਹੀ ਆ ਇਹਨੂੰ। ਹੁਣ ਚਾਹ ਬਣਾ ਕੇ ਤੇ ਲੈ ਕੇ ਜਾਂਦੀ ਆ ਇਹਨਾਂ ਦੇ ਲਾਗੇ।
ਡੈਡੀ ਚੱਲੇ ਕਿਤੇ?
ਮੈਂ ਪੁੱਤ ਸ਼ਹਿਰ ਜਾਣਾ ਸੀ ਜਰਾ ਕੁ ਕੰਮ ਸੀ ਥੋੜ੍ਹਾ ਜਿਹਾ।
ਅੱਛਾ, ਗਏ ਨਹੀਂ ਅਜੇ?
ਨਹੀਂ, ਟਾਈਮ ਲੱਗ ਜਾਣਾ ਮੈਨੂੰ ਥੋੜ੍ਹਾ ਜਿਹਾ।
ਮੈਂ ਮੰਮੀ ਨਾਲ ਆਇਆ, ਚਾਹ ਬਣਾਉਣ ਡਈ, ਆਉਣ ਲੱਗੇ ਲੈ ਕੇ।
ਚੱਲ ਪੀ ਕੇ ਫਿਰ ਜਾਵਾਂਗੇ।
ਹਾਂਜੀ ਹਾਂਜੀ।
ਤੂੰ ਕੀ ਕਰਦਾ ਆ?
ਕੋਈ ਨਹੀਂ, ਵਿਹਲੇ ਹੀ। ਮੈਂ ਮੰਮੀ ਨੂੰ ਕਹਿੰਦਾ ਚਾਹ ਲੈ ਕੇ ਆਓ, ਚਾਹ ਬਣਾਉਣ ਡਈ।
ਅੱਛਾ ਅੱਛਾ, ਤੇ ਉਹ ਲਵਲੀ ਨਾਲ ਕਰਾਇਆ ਕੋਈ ਕੰਮ ਕੁੰਮ ਕਿ ਨਹੀਂ?
ਹਾਂਜੀ। ਹਾਂ, ਲਵਲੀ ਲੱਗੂ ਇੱਕ ਘੰਟਾ ਬਹਿ ਕੇ ਆਇਆ ਮੈਂ, ਮੰਮੀ ਨੇ ਭੇਜਿਆ ਨਾ ਉਦੋਂ।
ਅੱਛਾ ਅੱਛਾ ਅੱਛਾ,
ਹਾਂਜੀ।
ਕੋਈ ਗੱਲਬਾਤ ਨਹੀਂ ਕਰਦਾ?
ਨਹੀਂ ਨਹੀਂ, ਉਹਨੇ ਕਿਹੜੀ ਗੱਲ ਕਰਨੀ ਆ।
ਠੀਕ ਆ।
ਹਾਂਜੀ।
ਮੈਂ ਕਿਹਾ ਪੁੱਤ ਉਹ ਪੈਸਿਆਂ ਬਾਰੇ ਨਾ ਕਿਸੇ ਨਾਲ ਗੱਲਬਾਤ ਕਰੀ,
ਨਾ ਨਾ, ਮੈਨੂੰ ਕੀ ਲੋੜ ਆ ਉਹ ਗੱਲ ਕਰਨ ਦੀ।
ਠੀਕ ਆ ਕਿ ਨਹੀਂ?
ਤੁਸੀਂ ਕੀਤੀ ਲਵਲੀ ਨਾਲ ਗੱਲ?
ਲਵਲੀ ਪੁੱਤ ਮੇਰੇ ਵੱਲ ਆਇਆ ਸੀ ਤੇ ਕਹਿੰਦਾ ਸੀ ਵੀ ਤਾਇਆ ਜੀ ਮਕਾਨ ਬਣਾਉਣਾ ਵਾ ਤੇ ਕਿੱਦਾਂ ਵਾ, ਤੇ ਮੈਂ ਉਹਨੂੰ ਦੱਸੀ ਸੀ ਗੱਲ ਵੀ ਇਹ ਪੁੱਤ ਵਿਆਜੀ ਲੈਣੇ ਪੈਣੇ ਆ ਪੈਸੇ ਤੇ ਫੇਰ ਬਣਨਾ ਵਾ।
ਅੱਛਾ। ਹਾਂਜੀ ਹਾਂਜੀ। ਹਾਂ, ਦੇਣੀ ਤਾਂ ਆਪਣੇ ਕੋਲ ਹੀ ਆਪਾਂ।
ਉਹ ਦੇਣੇ ਤਾਂ ਪੁੱਤ ਅਸੀਂ ਆਪਣੇ ਕੋਲੋਂ ਹੀ ਆ ਭਾਵੇਂ, ਪਰ ਉਹ ਹੁਣ ਮੈਂ ਆਪਣੇ ਯਾਰ ਦੋਸਤ ਨੂੰ ਜਤਿੰਦਰ ਨੂੰ ਕੀਤਾ ਫੋਨ,
ਹਾਂਜੀ। ਅੱਛਾ।
ਤੇ ਮੈਂ ਉਹਨੂੰ ਕਿਹਾ ਵੀ ਤੂੰ ਕਹਿ ਦੇ ਵੀ ਮੈਂ ਤੈਨੂੰ ਦੇਣੇ ਆ ਤੇ ਮੈਂ ਪੰਜ ਰੁਪਈਏ ਲੈਣਾ ਵਾ ਵਿਆਜ।
ਠੀਕ ਹੈ ਠੀਕ ਹੈ।
ਠੀਕ ਹੈ ਕਿ ਨਹੀਂ?
ਵਿਆਜ ਦਊਗਾ ਤੇ ਫੇਰ ਹੀ ਆ, ਫੇਰ ਹੀ ਪੈਲੀ ਲਿਖਾਵਾਂਗੇ।
ਓਏ ਉਹ ਪੁੱਤ, ਕੋਹ ਵਿਆਜ ਕੱਟ ਲੈਣੇ ਆ ਅਸੀਂ।
ਹਾਂਜੀ।
ਪੰਦਰਾਂ ਸੋਲਾਂ ਲੱਖ ਰੁਪਈਆ ਨੇ ਹੁਣ ਲਾ ਲੈਣਾ ਮਕਾਨ ਤੇ, ਮੁੜ ਕੇ ਕੁੜੀ ਦਾ ਵਿਆਹ ਡਹਿ ਪੈਣਾ ਕਰਨ, ਫੇਰ ਇਹਨੇ ਚੁੱਕਣੇ ਆ।
ਆਹੋ, ਉਹ ਪੰਜ ਸੱਤ ਲੱਖ ਫਿਰ ਵੀ ਲੱਗੂਗਾ ਹੀ, ਜੇ ਮਾੜਾ ਮੋਟਾ ਵੀ ਕਰਾਂਗੇ।
ਆਹੋ, ਪੈਂਤੀ ਚਾਲੀ ਲੱਖ 'ਚ ਅਸੀਂ ਪੁੱਤ ਪੈਲੀ ਲਿਖਾ ਲੈਣੀ ਜਿਹੜੀ ਦੋ ਕਿੱਲੇ ਹੈਗੀ ਇਹਦੀ।
ਹੋਰ ਕੋਈ ਸੱਤਰ ਅੱਸੀ ਲੱਖ ਦੀ ਹੈਗੀ ਆ।
ਆਹੋ, ਤੇ ਹੋਰ ਕਰੋੜ ਕਰੋੜ ਦਾ ਕਿੱਲਾ ਵਾ ਉਹ।
ਠੀਕ ਹੈ ਠੀਕ ਹੈ।
ਹਾਂ, ਤੇ ਇਹੋ ਜਿਹੀ ਗੱਲਬਾਤ ਨਾ ਉਹਦੇ ਨਾਲ ਕਰੀਂ ਕੋਈ ਵੀ।
ਨਾ, ਮੈਂ ਨਹੀਂ ਕਰਦਾ ਉਹਦੇ ਨਾਲ।
ਪੁੱਤ, ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਕਰਦੀਆਂ, ਇਹ ਨਹੀਂ ਦੱਸੀ ਦੀਆਂ ਹੁੰਦੀਆਂ ਬਾਹਰ।
ਨਹੀਂ ਨਹੀਂ, ਮੈਂ ਨਹੀਂ ਦੱਸਦਾ।
ਠੀਕ ਆ ਨਾ?
ਹਾਂਜੀ ਹਾਂਜੀ।
ਹਾਂ, ਇੰਨਾ ਕੁ ਧਿਆਨ ਰੱਖਣਾ ਹੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਗਿਆ ਉਹਦੇ ਵੱਲ, ਵਾਹਵਾ ਟਾਈਮ ਬਹਿ ਕੇ ਆਇਆ ਸੀ।
ਅੱਛਾ। ਅੱਛਾ ਅੱਛਾ।
ਕੋਈ ਇੱਦਾਂ ਦੀ ਗੱਲ ਨਹੀਂ ਕੀਤੀ। ਉੱਦਾਂ ਮੈਂ ਦੱਸਿਆ, ਮੈਂ ਕੋਈ ਕੰਮ ਕਾਰ ਹੁੰਦਾ ਨਾ ਦੱਸ ਦਿਆ ਕਰ ਮੈਨੂੰ।
ਹੂੰ ਹੂੰ ਠੀਕ ਆ।
ਹਾਂਜੀ।
ਕਹਿ ਤੇ ਡਿਆ ਸੀ ਵੀ ਮੈਂ ਕਰਕੇ ਸਲਾਹ ਜੋਤ ਨਾਲ ਤੇ ਫਿਰ ਕੋਈ ਨਹੀਂ ਤਾਇਆ ਜੀ ਲੈ ਆਉਂਦੇ ਆ।
ਆਉਂਦਾ ਨਾ ਤਾਂ ਦੱਸਿਓ ਮੈਨੂੰ ਕੀ ਕਹਿੰਦਾ, ਦੋਵੇਂ ਜਣੇ ਚੱਲ ਜਾਂਗੇ ਆਪਾਂ।
ਓਏ ਮੈਂ ਉਹਨੂੰ ਤਾਂ ਕਿਹਾ ਸੀ, ਮੈਂ ਕਿਹਾ ਵੀ ਦਲਜੀਤ ਨੂੰ ਲੈ ਜੀ ਨਾਲ ਤੇ ਲੈ ਆਈ ਜਾ ਕੇ।
ਕੋਈ ਗੱਲ ਨਹੀਂ, ਚੱਲ ਜਾਊਂਗਾ ਮੈਂ ਨਾਲ।
ਮੈਂ ਕਿਹਾ ਤੇਰਾ ਤੇ ਵਾਕਫ ਨਹੀਂ ਹੈ ਜਤਿੰਦਰ, ਤੇ ਮੈਂ ਕਿਹਾ ਇਹਨੂੰ ਤੇ ਜਾਣਦਾ ਵਾ।
ਹਾਂਜੀ ਹਾਂਜੀ, ਜਾਣਦੇ ਮੈਨੂੰ ਤੇ।
ਆਹੋ, ਤੇ ਜਾ ਕੇ ਉਹਦੇ ਨਾਲ ਤੇ ਫਿਰ ਪੈਸੇ ਲੈ ਆਇਓ, ਚੰਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੁਣ ਆਪੇ ਦੱਸਦੇ ਆ ਸਲਾਹ ਕਰਕੇ ਦੋਵੇਂ ਭੈਣ ਭਰਾ ਕੀ ਕਹਿੰਦੇ ਆ।
ਠੀਕ ਹੈ ਠੀਕ। ਕੋਈ ਗੱਲ ਨਹੀਂ, ਆਉਂਦੇ ਮੰਮੀ ਚਾਹ ਪੀ ਕੇ ਫਿਰ ਜਾਂਦਾ ਮੈਂ।
ਆਹ ਜਾਈ ਮੇਰਾ ਪੁੱਤ ਹੈਂ।
ਠੀਕ ਹੈ।